ਸਤਾਰਾਂ ਸੌ ਤੇ ਅੱਸੀ ਦੇ ਵਿੱਚ ਇਹਦਾ ਜਨਮ ਹੁੰਦਾ ਆ ਸਰਦਾਰ ਮਹਾਂ ਸਿੰਘ ਦੇ ਘਰੇ ਬੀਬੀ ਰਾਜ ਕੌਰ ਦੀ ਕੁੱਖ ਦੇ ਵਿੱਚੋਂ। ਬੀਬੀ ਰਾਜ ਕੌਰ ਦੇ ਕੁੱਖ ਦੇ ਵਿੱਚੋਂ। ਬੀਬੀ ਰਾਜ ਕੌਰ ਕੌਣ ਸੀਗੀ? ਹਰਿਆਣੇ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਆ, ਉਹਨਾਂ ਦੇ ਘਰੇ ਬੱਚੀ ਨੇ ਜਨਮ ਲਿਆ। ਜਦੋਂ ਬੱਚੀ ਨੇ ਜਨਮ ਲਿਆ ਤੇ ਘਰਦਿਆਂ ਨੂੰ ਕਿਸੇ ਜੀ ਨੂੰ ਪਸੰਦ ਨਾ ਆਇਆ, ਨੇ ਕਿ ਸਾਡੇ ਘਰੇ ਧੀ ਨੇ ਜਨਮ ਲਿਆ ਵਾ, ਇਹ ਧੀ ਨੂੰ ਮਾਰ ਦਿੱਤਾ ਜਾਵੇ। ਉਹਨੇ ਕੀ ਕੀਤਾ? ਉਹਨੇ ਘੜਾ ਲਿਆ ਤੇ ਘੜੇ ਦੇ ਵਿੱਚ ਬੰਦ ਕਰਕੇ ਤੇ ਬੱਚੀ ਨੂੰ ਜ਼ਮੀਨ ਦੇ ਵਿੱਚ ਪੂਰ ਦਿੱਤਾ। ਮੈਂ ਨਿੱਕੀ ਜਿਹੀ ਬੇਨਤੀ ਕਰਾਂਗਾ, ਮਾਤਾ ਰਾਜ ਕੌਰ ਜਿਹਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦਿੱਤਾ ਆ। ਇਤਿਹਾਸਕਾਰ ਕਹਿੰਦੇ ਆ ਵੀ ਗੁਰਦੁਆਰੇ ਦੇ ਭਾਈ ਨੂੰ ਪਤਾ ਲੱਗਿਆ ਵਾ, ਉਹਦੇ ਕੋਲ ਅਰਦਾਸ ਬੇਨਤੀ ਕਰਾਉਣ ਆਏ ਸੀਗੇ। ਉਹ ਤੁਰਦਾ ਤੁਰਦਾ ਤੇ ਉਹਨਾਂ ਦੇ ਘਰੇ ਚਲਾ ਗਿਆ। ਕਹਿੰਦਾ ਮੈਂ ਸੁਣਿਆ ਵਾ ਤੁਹਾਡੇ ਘਰੇ ਰੱਬ ਦੇ ਜੀ ਨੇ ਜਨਮ ਲਿਆ ਵਾ, ਲਿਆਓ ਦਰਸ਼ਨ ਕਰਾਓ, ਕਿੱਥੇ ਨਵਾਂ ਜੀ ਹੈਗਾ ਆ। ਕਹਿੰਦੇ ਪਰਿਵਾਰ ਆਪਸ ਵਿੱਚ ਇੱਕ ਦੂਜੇ ਮਣੇ ਦੇਖੇ ਵੀ ਇਹ ਤਾਂ ਕੰਮ ਗਲਤ ਹੋ ਗਿਆ, ਹੁਣ ਜਵਾਬ ਕੀ ਦਈਏ। ਖੈਰ ਉਹਨਾਂ ਫਿਰ ਵੀ ਸੱਚਾਈ ਦੱਸੀ। ਉਹਨਾਂ ਕਿਹਾ ਵੀ ਅਸੀਂ ਜਿਹੜੀ ਸਾਡੇ ਘਰੇ ਧੀ ਨੇ ਜਨਮ ਲਿਆ ਸੀਗਾ ਤੇ ਅਸੀਂ ਧੀ ਨੂੰ, ਸਾਨੂੰ ਪਸੰਦ ਨਹੀਂ ਸੀ ਧੀ, ਤੇ ਅਸੀਂ ਜਾ ਕੇ ਜ਼ਮੀਨ ਦੇ ਵਿੱਚ ਪੂਰ ਆਏ। ਉਹਨੇ ਕਿਹਾ ਬੜੀ ਵੱਡੀ ਗੁਸਤਾਖੀ ਕੀਤੀ ਹੈ। ਅੱਜ ਵਾਲਾ ਖੈਰ ਗ੍ਰੰਥੀ ਆਉਂਦਾ ਤਾਂ ਉਹਨੇ ਕਹਿਣਾ ਸੀ ਚਲੋ ਠੀਕ ਹੈ, ਚੰਗਾ ਕੀਤਾ ਜੀ, ਤੁਸੀਂ ਰੁਪਈਆ ਮੈਨੂੰ ਪੰਜ ਸੌ ਦਿਓ ਤੇ ਮੈਂ ਉਹਦੀ ਅਰਦਾਸ ਕਰ ਦਿੰਦਾ। ਅੱਜ ਵਾਲਾ ਤਾਂ ਇਹ ਸੁਭਾਅ ਹੋਣਾ ਸੀਗਾ। ਉਹ ਕਹਿੰਦਾ ਬੜੀ ਵੱਡੀ ਗੁਸਤਾਖੀ ਕੀਤੀ ਹੈ, ਕਹਿੰਦਾ ਮੈਨੂੰ ਉੱਥੇ ਲੈ ਕੇ ਚੱਲੋ। ਕਹਿੰਦੇ ਉੱਥੇ ਲੈ ਕੇ ਗਏ, ਉਹ ਉਹਦੇ ਕਿਸਮਤ ਚੰਗੀ। ਕਹਿੰਦੇ ਪ੍ਰਭ ਭਾਵੈ ਬਿਨ ਸਾਸ ਤੇ ਰਾਖੇ, ਪ੍ਰਭ ਭਾਵੇ ਤਾਂ ਹਰ ਗੁਣ ਭਾਖੇ। ਕਹਿੰਦੇ ਜਦੋਂ ਉਸ ਖੱਡਾ ਪੁੱਟਿਆ, ਕਹਿੰਦੇ ਉਸ ਬੱਚੀ ਦੇ ਜਿਹੜੇ ਸਾਹ ਸੀਗੇ ਹਾਲੀ ਵੀ ਚੱਲ ਰਹੇ ਸੀਗੇ। ਗ੍ਰੰਥੀ ਨੇ ਲਾਹਨਤਾਂ ਪਾਈਆਂ, ਫਿੱਟੇ ਮੂੰਹ ਫਿੱਟੇ ਮੂੰਹ ਕੀਤਾ। ਉਹਨੇ ਕਿਹਾ ਬੱਚੀ ਦੀ ਤੁਸੀਂ ਪਰਵਰਿਸ਼ ਕਰੋ। ਉਹਨਾਂ ਬੱਚੀ ਦੀ ਪਰਵਰਿਸ਼ ਕੀਤੀ, ਬੱਚੀ ਨੂੰ ਪਾਲਿਆ ਪੋਸਿਆ, ਬੱਚੀ ਵੱਡੀ ਹੋਈ, ਜਵਾਨ ਹੋਈ। ਉਹਦਾ ਵਿਆਹ ਹੋਇਆ ਸਰਦਾਰ ਮਹਾਂ ਸਿੰਘ ਦੇ ਨਾਲ। ਸਰਦਾਰ ਮਹਾਂ ਸਿੰਘ ਦੇ ਘਰੇ ਬੀਬੀ ਰਾਜ ਕੌਰ ਦਾ ਨਾਮ ਰੱਖਿਆ ਗਿਆ। ਬੀਬੀ ਰਾਜ ਕੌਰ ਦੇ ਕੁੱਖ ਦੇ ਵਿੱਚੋਂ ਸਤਾਰਾਂ ਸੌ ਤੇ ਅੱਸੀ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਹੜਾ ਆ ਜਨਮ ਲੈਂਦਾ ਆ। ਜੇ ਬੀਬੀ ਉਹ ਜਿਹੜੀ ਧੀ ਸੀਗੀ ਜ਼ਮੀਨ ਦੇ ਵਿੱਚ ਦੱਬੀ ਰਹਿੰਦੀ, ਜ਼ਮੀਨ ਦੇ ਵਿੱਚ ਮਰ ਜਾਂਦੀ, ਤੇ ਅੱਜ ਦਾ ਜਿਹੜਾ ਇਤਿਹਾਸ ਆ, ਅੱਜ ਦੀ ਜਿਹੜੀ ਸਿੱਖ ਤਵਾਰੀਖ ਆ, ਅੱਜ ਦੀ ਜਿਹੜੀ ਹਿਸਟਰੀ ਹੈਗੀ ਆ, ਉਹ ਕੁਝ ਹੋਰ ਹੋਣੀ ਸੀਗੀ। ਤੇ ਮਾਫ ਕਰਿਆ ਜੇ, ਕਿੰਨੀਆਂ ਹੀ ਧੀਆਂ ਅਸੀਂ ਢਿੱਡਾਂ ਦੇ ਵਿੱਚ ਮਾਰ ਛੱਡੀਆਂ, ਕਿੰਨੀਆਂ ਹੀ ਬੱਚੀਆਂ ਕੁੱਖਾਂ ਦੇ ਵਿੱਚ ਲੋਕਾਂ ਨੇ ਮਾਰ ਛੱਡੀਆਂ। ਕੀ ਪਤਾ ਕਿੰਦੀ ਕੁੱਖ ਦੇ ਵਿੱਚੋਂ ਕਿਹੜਾ ਮਹਾਰਾਜਾ ਜਾਂ ਕਿਹੜਾ ਸੂਰਬੀਰ ਬਲੀ ਜਾਂ ਕਿਹੜਾ ਭਗਤ ਜਨਮ ਲੈਣਾ ਹੋਵੇ।
ਕਈਆਂ ਨੇ ਉਸ ਤੋਂ ਬਾਅਦ ਆ ਜਿਹੜਾ ਆ ਭਰੂਣ ਹੱਤਿਆ ਸ਼ੁਰੂ ਹੋਈ ਹੈ, ਤੇ ਸਤਿਗੁਰ ਨੇ ਤਾਂ ਸ਼ੁਰੂ ਤੋਂ ਹੀ ਕਹਿ ਦਿੱਤਾ ਸੀਗਾ ਨਾ ਵੀ ਕੁੜੀ ਮਾਰ ਨੜੀ ਮਾਰ ਨਾਲ ਕੋਈ ਵੀ ਰਿਸ਼ਤਾ ਜਿਹੜਾ ਆ ਨਹੀਂ ਰੱਖਣਾ। ਇਹ ਤਾਂ ਅੱਜ ਦੇ ਜਿਹੜੇ ਹਸਪਤਾਲ ਹੈਗੇ ਇੱਥੇ ਲਿਖਿਆ ਹੋਇਆ ਵਾ ਵੀ ਭਰੂਣ ਹੱਤਿਆ ਦਾ ਫਲਾਣਾ ਕੇਸ ਹੈ, ਢਿੰਗੜਾ ਕੇਸ ਹੈ। ਨਿੱਕੀ ਜਿਹੀ ਬੇਨਤੀ ਕਰਾਂ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਵੇਲੇ ਇੱਕ ਰੋਪੜ ਦਾ ਰਾਜਾ ਸੀਗਾ, ਸ਼ਾਇਦ ਉਹਦਾ ਨਾਮ ਲਾਲ ਚੰਦ ਸੀਗਾ, ਜੇ ਭੁੱਲਦਾ ਨਾ ਮੈਂ ਖਿਮਾ ਕਰਿਆ ਜੇ ਮੈਨੂੰ। ਉਹਦੇ ਰਾਜ ਦੇ ਵਿੱਚ ਕੋਈ ਵੀ ਧੀ ਜਨਮ ਲੈਂਦੀ ਸੀਗੀ ਤੋ ਐਡਾ ਉਤਰਾ ਸੀਗਾ, ਐਡਾ ਨੀਚ ਬੰਦਾ ਸੀਗਾ, ਐਡਾ ਕੁਕਰਮੀ ਸੀਗਾ, ਐਡਾ ਕਿਰਤਕਣ ਸੀਗਾ, ਉਹਨੂੰ ਪਤਾ ਲੱਗ ਜਾਣਾ ਵੀ ਮੇਰੇ ਰਾਜ ਦੇ ਵਿੱਚ ਕਿਸੇ ਧੀ ਨੇ ਜਨਮ ਲਿਆ ਵਾ। ਉਹ ਕਹਿੰਦੇ ਇੱਕ ਤਾਂ ਉਹਦਾ ਸਰੀਰ ਭਾਰਾ ਸੀਗਾ, ਕਹਿੰਦੇ ਉਹ ਬੱਚੀ ਨੂੰ ਲਿਆ ਕੇ ਉਹਨੂੰ ਜ਼ਮੀਨ ਤੇ ਪਾ ਕੇ, ਜਿਹੜੀ ਫੱਟੀ ਨਹੀਂ ਹੁੰਦੀ ਬਹਿਣ ਵਾਲੀ ਫੱਟੀ, ਫੱਟੀ ਦਾ ਪਾਵਾ ਰੱਖ ਕੇ ਤੇ ਉਹਦੇ ਸਿਰ ਦੇ ਉੱਤੇ ਆਪ ਬੈਠ ਜਾਂਦਾ ਸੀਗਾ ਤੇ ਬੱਚੀ ਦੇ ਸਿਰ ਦੀ ਮਿੱਝ ਕੱਢ ਦਿੰਦਾ ਸੀਗਾ। ਐਸੇ ਵੀ ਲੋਕ ਧਰਤੀ ਤੇ ਜੰਮੇ ਹੈਗੇ ਆ, ਰਹੇ ਹੈਗੇ ਤੇ ਅੱਜ ਵੀ ਹੈਗੇ ਆ, ਮਾਫ ਕਰਿਆ ਜੇ ਮਰ ਗਏ ਹੈਗੇ, ਆਤਮਾਵਾਂ ਉਹੀ ਚੱਲ ਰਹੀਆਂ ਨਾਂ ਦੀਆਂ ਜਿਹੜੇ ਅੰਦਰ ਹੈ।